ਜੀ ਸਰ ਜੀ ਮੇਰਾ ਸਰਕਾਰ ਵੱਲੋਂ ਮਾੜੇ ਅਸਰਾਂ ਖਿਲਾਫ ਚਲਾਈ ਮਹਿਮ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੀਤ ਗਾਂਧੀ ਜੀ ਦੇ ਸੁਪਰਵਾਈਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਬਰ ਦੀ ਇਤਲਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 115 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰਾਮਦ ਹੋਇਆ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕਾਦਮਾ ਨੰਬਰ 171/25 ਆਰਮ ਜੈਕਟਰ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਨ ਵੀ ਲਵਾਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂ ਸਰ ਇਹਨਾਂ ਦੇ ਕੋਈ ਹੋਰ ਮਾਮਲੇ ਦਰਜ ਨੇ ਹਾਂ ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ ਪੰਜ ਮੁਕਾਦਮੇ ਪਹਿਲਾਂ ਦਰਜ ਨੇ ਅ ਮਕਦਮਾ ਨੰਬਰ 180 119 ਤੇ 165 ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰੌਮ ਹੈ ਤੇ ਇੱਕ ਮਕਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲਿਆ ਤੇ ਮਕਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਦਮਾ ਨੰਬਰ 108 ਥਾਣਾ ਬਦਨੀਗਲਾਂ ਦਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈਗਾ ਆਪਣੇ ਸਿਟੀ ਜਗਰੋਂ ਇਹ ਇਹਨਾਂ ਦੇ ਖਿਲਾਫ ਦਰਜ ਹੈ